ਮੈਂ ਇੱਕ ਚੀਜ਼ ਦੇਖੀ ਹੈ ਕਿ ਇਹ ਨਾ ਲਿਖਦੇ ਬਹੁਤ ਸੋਹਣਾ ਆ ਤੇ ਮੈਂ ਬਹੁਤ ਟਾਈਮ ਤੋਂ ਹੁਣ ਇਹਨਾਂ ਨਾਲ ਕੰਮ ਕਰ ਰਹੀ ਹਾਂ ਤੇ ਜਿਹੜੀਆਂ ਇਹਨਾਂ ਦੀਆਂ ਫਿਲਮਾਂ ਹੁੰਦੀਆਂ ਨੇ, ਚੌਪਾਲ 'ਤੇ ਵੀ ਆਉਂਦੀਆਂ ਨੇ, ਉਹ ਮੈਂ ਉਹਨਾਂ 'ਚ ਕੰਮ ਕਰਦੀ ਹਾਂ। ਕਈ ਵਾਰੀ ਮੈਨੂੰ ਕਈ ਆਰਟਿਸਟਾਂ ਵੱਲੋਂ ਕਿਹਾ ਜਾਂਦਾ ਕਿ ਹੁਣ ਤੂੰ ਐਡੀਆਂ ਫੀਚਰ ਫਿਲਮਾਂ ਕਰਕੇ ਗੁਰਚੇਤ ਦੀਆਂ ਫਿਲਮਾਂ ਨਾ ਕਰਿਆ ਕਰ, ਅੱਜ ਤੂੰ ਸਾਹਮਣੇ ਖੜੇ ਹੋ।
ਹੁਣ ਉਹਨਾਂ ਦੇ ਆਪ ਫੋਨ ਆਉਂਦੇ ਨੇ, ਉਹਨਾਂ ਦੇ ਮੈਨੂੰ ਆਪ ਫੋਨ ਆਉਂਦੇ ਨੇ, ਆਪ ਫੋਨ ਆਉਂਦੇ ਨੇ ਵੀ ਭਾਈ ਸਰ, ਮੇਰਾ ਵੀ ਕਰੈਕਟਰ ਲਿਖ ਦੇ ਯਾਰ, ਕਿਉਂਕਿ ਸਾਡੀ ਇੰਡਸਟਰੀ ਸਾਡੀ ਲੱਗੀ ਹੈ।
ਕੀ ਬਾਤ, ਕੀ
ਅਸੀਂ ਚਾਹੇ ਅਸੀਂ ਸਾਨੂੰ ਇਹ ਨਹੀਂ ਹੈਗਾ ਅਸੀਂ ਲੋਕਾਂ ਕੋਲੇ ਜਾ ਕੇ ਕੰਮ ਨਹੀਂ ਮੰਗਦੇ ਵੀ ਮੈਨੂੰ ਕੰਮ ਦਿਓ, ਉਹਨਾਂ ਦੇ ਤਲਵੇ ਨਹੀਂ ਚੱਟਦੇ।
ਬਿਲਕੁਲ ਬਿਲਕੁਲ। ਜੀ ਜੀ
ਉਹਨਾਂ ਨੂੰ ਅਸੀਂ ਐ ਨਹੀਂ ਕਹਿੰਦੇ ਹੈਗੇ ਵੀ ਯਾਰ ਕੋਈ ਫਿਲਮ ਸ਼ੂਟਿੰਗ ਹੋ ਗਈ ਵੀ ਸਾਨੂੰ ਕੰਮ ਦਿਓ। ਨਾ, ਅਸੀਂ ਜੇ ਕੋਈ ਸਾਨੂੰ ਬੁਲਾਊਗਾ, ਹੁਣ ਸਾਨੂੰ ਇਹ ਫਿਲਮ ਦੇ ਵਿੱਚ ਰੌਲਾ ਬੇਸਮੈਂਟ ਦੇ ਵਿੱਚ ਇਹਨਾਂ ਨੇ ਬੁਲਾਇਆ ਸੀ, ਅਸੀਂ ਪੈਸੇ ਲੈ ਕੇ ਕੀਤਾ ਕੰਮ ਆਪਦੀ ਪੂਰੀ ਸੰਤੁਸ਼ਟੀ ਦੇ ਨਾਲ, ਉਹਨਾਂ ਨੂੰ ਵੀ ਸੰਤੁਸ਼ਟ ਕਰਕੇ ਆਏ ਵੀ ਯਾਰ ਹਾਂ, ਤੇ ਆਪ ਵੀ ਸੰਤੁਸ਼ਟ ਹੋਏ।
ਜੀ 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 ਜੀ।
ਅਸੀਂ ਬਹੁਤ ਥੋੜ੍ਹੇ ਦਿਨਾਂ ਦੇ ਵਿੱਚ ਮਤਲਬ ਉੱਥੇ ਕਿੰਨਾ ਹੀ ਕੰਮ ਕਰਿਆ ਹੈ ਨਾ, ਪੰਜ ਪੰਜ ਐਪੀਸੋਡ ਕਰਿਆ, ਮਤਲਬ 8-9 ਦਿਨਾਂ ਦੇ ਵਿੱਚ ਅਸੀਂ ਇੰਨੀ ਡੈਡੀਕੇਸ਼ਨ ਨਾਲ ਕੰਮ ਕੀਤਾ ਕਿ ਜੇ ਸਵੇਰੇ 6 ਵਜੇ ਬੁਲਾਉਂਦੇ ਸੀਗੇ, ਜਦ ਕਿ ਕੈਨੇਡਾ ਸੀ ਉਹ, ਤੇ ਕਿੰਨੀ ਠੰਡ ਸੀਗੀ ਤੇ ਬਹੁਤ ਜ਼ਿਆਦਾ ਉਹ ਟੈਂਟ ਦੇ ਵਿੱਚ ਆਪਾਂ ਬਹਿੰਦੇ ਸੀ, ਹੈ ਨਾ, ਕਿੰਨੀ ਠੰਡ ਸੀਗੀ ਤੇ ਬਟ ਅਸੀਂ 6 ਵਜੇ ਉੱਥੇ ਹੁੰਦੇ ਸੀ।
ਕਿੰਨੇ ਹੀ ਕੰਮ ਕਰਿਆ, ਪੰਜ ਛੇ ਐਪੀਸੋਡ। ਹਾਂ ਬਿਲਕੁਲ, ਕਿੰਨੀ ਠੰਡ ਸੀਗੀ,
ਕਈ ਕਈ ਵਾਰੀ ਕਰਿਊ ਹਜੇ ਆਇਆ ਨਹੀਂ ਹੁੰਦਾ ਸੀ, ਹੈ ਨਾ, ਅਤੇ ਅਸੀਂ ਪਹਿਲਾਂ ਬੈਠੇ ਹੁੰਦੇ ਸੀ ਉੱਥੇ,
ਹੁੰਦੇ ਸੀ, ਆਇਆ ਨਹੀਂ ਹੁੰਦੇ ਸੀ, ਅਸੀਂ ਪਹਿਲਾਂ ਹੁੰਦੇ ਸੀ।
ਕੀ ਬਾਤ, ਇਹ ਡੈਡੀਕੇਸ਼ਨ ਕਹਿੰਦੇ ਆ, ਹੈ ਨਾ, ਤੇ ਔਰ ਆਪਣੇ ਕੰਮ ਲਈ ਪਿਆਰ ਆ।
ਹੈ ਨਾ। ਹਾਂ, ਅਤੇ
ਅੱਜ ਵੀ ਅਸੀਂ 12 ਵਜੇ ਦਾ ਟਾਈਮ ਸੀ, 12 ਵਜੇ ਆ ਗਏ ਸੀ।
ਬਿਲਕੁਲ। ਬਟ ਗੁਰਚੇਤ ਭਾਜੀ, ਲਾਈਕ ਅਸੀਂ ਜਦ ਬਚਪਨ ਦੇ ਵਿੱਚ ਮੈਂ ਬਹੁਤ ਉਸ ਟਾਈਮ ਪੰਜਾਬੀ ਕੰਟੈਂਟ ਇੰਨਾ ਵਧਿਆ ਵੀ ਨਹੀਂ ਸੀਗਾ, ਹੈ ਨਾ, ਅਸੀਂ ਤਦ ਤੋਂ ਵੇਖਦੇ ਆਉਂਦੇ, ਮੇਰੇ ਫਾਦਰ ਸਾਹਿਬ ਵੀ ਦੇਖਦੇ ਆਉਂਦੇ ਨੇ ਤੁਹਾਨੂੰ। ਬਟ ਤੁਹਾਨੂੰ ਲੱਗਦਾ ਕਿਤੇ ਨਾ ਕਿਤੇ ਦਿਲ ਤੋਂ ਕਿ ਪੰਜਾਬੀ ਇੰਡਸਟਰੀ ਨੇ ਤੁਹਾਡਾ ਡਿਊ ਕ੍ਰੈਡਿਟ ਤੁਹਾਨੂੰ ਦਿੱਤਾ?
ਮੈਂ ਵੇਖੋ, ਮੇਰੀ ਗੱਲ ਸੁਣੋ, ਦਿੱਤਾ ਬਹੁਤ ਹੈ ਸਾਨੂੰ ਲੋਕਾਂ ਨੇ, ਬਹੁਤ ਲੋਕਾਂ ਨੇ।
ਲੋਕਾਂ ਨੇ ਦਿੱਤਾ, ਬਟ ਮੈਂ ਇੰਡਸਟਰੀ ਦੀ ਗੱਲ ਕਰ
ਇੰਡਸਟਰੀ ਦੇ ਵਿੱਚ ਤਾਂ ਬਸ ਉਹੀ ਤੁਹਾਨੂੰ ਦੱਸਿਆ ਵੀ ਚਾਪਲੂਸੀ ਹੈ, ਜੇ ਕਰਾਂਗੇ ਤਾਂ ਦੇ ਦੇਣਗੇ, ਅਸੀਂ ਕਰਦੇ ਨਹੀਂ ਹੈਗੇ।
ਮੈਂ ਉਹੀ ਦੇਖਿਆ ਕਿ ਤੁਹਾਡੇ ਵਰਗਾ
ਟੀਮਾਂ ਨੇ, ਹਰੇਕ ਟੀਮਾਂ ਬਣੀਆਂ ਹੋਈਆਂ ਨੇ, ਹਰੇਕ ਦੀ ਆਪੋ ਆਪਣੀ ਟੀਮ ਹੈ। ਇੱਕ ਉੱਥੇ ਬੜੇ ਬੜੇ ਸ਼ੈਤਾਨ ਬੈਠੇ ਨੇ ਜਿਹੜੇ ਕਹਿੰਦੇ ਨੇ ਯਾਰ ਇਹਨੂੰ ਨਾ ਲੈ, ਜੇ ਇਹ ਆ ਗਿਆ ਤਾਂ ਆਪਣੀ ਰੋਟੀ ਰੋਟੀ ਖਰਾਬ ਕਰ ਦੂਗਾ, ਐਂ ਵੀ ਨੇ।
ਕੱਲ੍ਹ ਮੈਨੂੰ ਕਿਸੇ ਕਲਾਕਾਰ ਨੇ ਗੱਲ ਕਹੀ, ਕਹਿੰਦੇ ਮੈਨੂੰ ਹੁਣ ਇੱਥੇ ਇੰਡਸਟਰੀ 'ਚੋਂ ਕੰਮ ਨਹੀਂ ਮਿਲਦਾ। ਬਹੁਤ ਚੰਗੇ ਕਲਾਕਾਰ ਨੇ, ਕਹਿੰਦੇ ਜਦ ਵੀ ਮੈਨੂੰ ਕੋਈ ਕੰਮ ਮਿਲਦਾ ਪਿੱਛੋਂ ਫੋਨ ਕਰਕੇ ਕਹਿੰਦੇ ਨੇ ਉਹਨੂੰ ਨਾ ਲਿਓ, ਅਸੀਂ ਆਹ ਤਿੰਨ ਚਾਰ ਜਣੇ ਲਿਓ।
ਹਾਂ, ਇਹ ਹੈਗੇ ਆ, ਹੈਗੇ ਹੈਗੇ ਆ,
ਇਹ ਗਰੁੱਪਿਜ਼ਮ ਜਿਹੜਾ ਹੈਗਾ, ਮੈਂ ਸੁਣਿਆ ਕਿ ਕੈਰੈਕਟਰਸ ਦੇ ਵਿੱਚ ਬਹੁਤ ਜ਼ਿਆਦਾ ਹੈਗਾ ਆ।
ਬਿਲਕੁਲ ਬਿਲਕੁਲ।
ਮੈਂ ਇੱਕ ਚੀਜ਼ ਦੇਖੀ ਹੈ ਕਿ ਇਹ ਨਾ ਲਿਖਦੇ ਬਹੁਤ ਸੋਹਣਾ ਆ ਤੇ ਮੈਂ ਬਹੁਤ ਟਾਈਮ ਤੋਂ ਹੁਣ ਇਹਨਾਂ ਨਾਲ ਕੰਮ ਕਰ ਰਹੀ ਹਾਂ ਤੇ ਜਿਹੜੀਆਂ ਇਹਨਾਂ ਦੀਆਂ ਫਿਲਮਾਂ ਹੁੰਦੀਆਂ ਨੇ, ਚੌਪਾਲ 'ਤੇ ਵੀ ਆਉਂਦੀਆਂ ਨੇ, ਉਹ ਮੈਂ ਉਹਨਾਂ 'ਚ ਕੰਮ ਕਰਦੀ ਹਾਂ। ਕਈ ਵਾਰੀ ਮੈਨੂੰ ਕਈ ਆਰਟਿਸਟਾਂ ਵੱਲੋਂ ਕਿਹਾ ਜਾਂਦਾ ਕਿ ਹੁਣ ਤੂੰ ਐਡੀਆਂ ਫੀਚਰ ਫਿਲਮਾਂ ਕਰਕੇ ਗੁਰਚੇਤ ਦੀਆਂ ਫਿਲਮਾਂ ਨਾ ਕਰਿਆ ਕਰ, ਅੱਜ ਤੂੰ ਸਾਹਮਣੇ ਖੜੇ ਹੋ।
ਹੁਣ ਉਹਨਾਂ ਦੇ ਆਪ ਫੋਨ ਆਉਂਦੇ ਨੇ, ਉਹਨਾਂ ਦੇ ਮੈਨੂੰ ਆਪ ਫੋਨ ਆਉਂਦੇ ਨੇ, ਆਪ ਫੋਨ ਆਉਂਦੇ ਨੇ ਵੀ ਭਾਈ ਸਰ, ਮੇਰਾ ਵੀ ਕਰੈਕਟਰ ਲਿਖ ਦੇ ਯਾਰ, ਕਿਉਂਕਿ ਸਾਡੀ ਇੰਡਸਟਰੀ ਸਾਡੀ ਲੱਗੀ ਹੈ।
ਕੀ ਬਾਤ, ਕੀ
ਅਸੀਂ ਚਾਹੇ ਅਸੀਂ ਸਾਨੂੰ ਇਹ ਨਹੀਂ ਹੈਗਾ ਅਸੀਂ ਲੋਕਾਂ ਕੋਲੇ ਜਾ ਕੇ ਕੰਮ ਨਹੀਂ ਮੰਗਦੇ ਵੀ ਮੈਨੂੰ ਕੰਮ ਦਿਓ, ਉਹਨਾਂ ਦੇ ਤਲਵੇ ਨਹੀਂ ਚੱਟਦੇ।
ਬਿਲਕੁਲ ਬਿਲਕੁਲ। ਜੀ ਜੀ
ਉਹਨਾਂ ਨੂੰ ਅਸੀਂ ਐ ਨਹੀਂ ਕਹਿੰਦੇ ਹੈਗੇ ਵੀ ਯਾਰ ਕੋਈ ਫਿਲਮ ਸ਼ੂਟਿੰਗ ਹੋ ਗਈ ਵੀ ਸਾਨੂੰ ਕੰਮ ਦਿਓ। ਨਾ, ਅਸੀਂ ਜੇ ਕੋਈ ਸਾਨੂੰ ਬੁਲਾਊਗਾ, ਹੁਣ ਸਾਨੂੰ ਇਹ ਫਿਲਮ ਦੇ ਵਿੱਚ ਰੌਲਾ ਬੇਸਮੈਂਟ ਦੇ ਵਿੱਚ ਇਹਨਾਂ ਨੇ ਬੁਲਾਇਆ ਸੀ, ਅਸੀਂ ਪੈਸੇ ਲੈ ਕੇ ਕੀਤਾ ਕੰਮ ਆਪਦੀ ਪੂਰੀ ਸੰਤੁਸ਼ਟੀ ਦੇ ਨਾਲ, ਉਹਨਾਂ ਨੂੰ ਵੀ ਸੰਤੁਸ਼ਟ ਕਰਕੇ ਆਏ ਵੀ ਯਾਰ ਹਾਂ, ਤੇ ਆਪ ਵੀ ਸੰਤੁਸ਼ਟ ਹੋਏ।
ਜੀ ਜੀ ਜੀ
ਅਸੀਂ ਬਹੁਤ ਥੋੜ੍ਹੇ ਦਿਨਾਂ ਦੇ ਵਿੱਚ ਮਤਲਬ ਉੱਥੇ ਕਿੰਨਾ ਹੀ ਕੰਮ ਕਰਿਆ ਹੈ ਨਾ, ਪੰਜ ਪੰਜ ਐਪੀਸੋਡ ਕਰਿਆ, ਮਤਲਬ 8-9 ਦਿਨਾਂ ਦੇ ਵਿੱਚ ਅਸੀਂ ਇੰਨੀ ਡੈਡੀਕੇਸ਼ਨ ਨਾਲ ਕੰਮ ਕੀਤਾ ਕਿ ਜੇ ਸਵੇਰੇ 6 ਵਜੇ ਬੁਲਾਉਂਦੇ ਸੀਗੇ, ਜਦ ਕਿ ਕੈਨੇਡਾ ਸੀ ਉਹ, ਅਤੇ ਕਿੰਨੀ ਠੰਡ ਸੀਗੀ ਅਤੇ ਬਹੁਤ ਜ਼ਿਆਦਾ ਉਹ ਟੈਂਟ ਦੇ ਵਿੱਚ ਆਪਾਂ ਬਹਿੰਦੇ ਸੀ ਹੈ ਨਾ, ਕਿੰਨੀ ਠੰਡ ਸੀਗੀ ਅਤੇ ਬਟ ਅਸੀਂ 6 ਵਜੇ ਉੱਥੇ ਹੁੰਦੇ ਸੀ।
ਕਿੰਨੇ ਹੀ ਕੰਮ ਕਰਿਆ, ਪੰਜ ਛੇ ਐਪੀਸੋਡ। ਹਾਂ ਬਿਲਕੁਲ, ਕਿੰਨੀ ਠੰਡ ਸੀਗੀ।
ਕਈ ਕਈ ਵਾਰੀ ਕਰਿਊ ਹਜੇ ਆਇਆ ਨਹੀਂ ਹੁੰਦਾ ਸੀ ਹੈ ਨਾ, ਅਤੇ ਅਸੀਂ ਪਹਿਲਾਂ ਬੈਠੇ ਹੁੰਦੇ ਸੀ ਉੱਥੇ
ਹੁੰਦੇ ਸੀ, ਆਇਆ ਨਹੀਂ ਹੁੰਦੇ ਸੀ, ਅਸੀਂ ਪਹਿਲਾਂ ਹੁੰਦੇ ਸੀ।
ਕੀ ਬਾਤ ਹੈ, ਡੈਡੀਕੇਸ਼ਨ ਕਹਿੰਦੇ ਆ, ਹੈ ਨਾ, ਤੇ ਔਰ ਆਪਣੇ ਕੰਮ ਲਈ ਪਿਆਰ।
ਹੈ ਨਾ। ਹਾਂ ਅਤੇ।
ਅੱਜ ਵੀ ਅਸੀਂ 12 ਵਜੇ ਦਾ ਟਾਈਮ ਸੀ, 12 ਵਜੇ ਆ ਗਏ ਸੀ।
ਬਿਲਕੁਲ। ਬਟ ਗੁਰਚੇਤ ਭਾਜੀ, ਲਾਈਕ ਅਸੀਂ ਜਦ ਬਚਪਨ ਦੇ ਵਿੱਚ ਮੈਂ ਬਹੁਤ ਉਸ ਟਾਈਮ ਪੰਜਾਬੀ ਕੰਟੈਂਟ ਇੰਨਾ ਵਧਿਆ ਵੀ ਨਹੀਂ ਸੀਗਾ, ਹੈ ਨਾ, ਅਸੀਂ ਤਦ ਤੋਂ ਵੇਖਦੇ ਆਉਂਦੇ, ਮੇਰੇ ਫਾਦਰ ਸਾਹਿਬ ਵੀ ਦੇਖਦੇ ਆਉਂਦੇ ਨੇ ਤੁਹਾਨੂੰ। ਬਟ ਤੁਹਾਨੂੰ ਲੱਗਦਾ ਕਿਤੇ ਨਾ ਕਿਤੇ ਦਿਲ ਤੋਂ ਕਿ ਪੰਜਾਬੀ ਇੰਡਸਟਰੀ ਨੇ ਤੁਹਾਡਾ ਡਿਊ ਕ੍ਰੈਡਿਟ ਤੁਹਾਨੂੰ ਦਿੱਤਾ?
ਮੈਂ ਵੇਖੋ, ਮੇਰੀ ਗੱਲ ਸੁਣੋ, ਦਿੱਤਾ ਬਹੁਤ ਹੈ ਸਾਨੂੰ ਲੋਕਾਂ ਨੇ, ਬਹੁਤ ਲੋਕਾਂ ਨੇ।
ਲੋਕਾਂ ਨੇ ਦਿੱਤਾ, ਬਟ ਮੈਂ ਇੰਡਸਟਰੀ ਦੀ ਗੱਲ ਕਰ
ਇੰਡਸਟਰੀ ਦੇ ਵਿੱਚ ਤਾਂ ਬਸ ਉਹੀ ਤੁਹਾਨੂੰ ਦੱਸਿਆ ਵੀ ਚਾਪਲੂਸੀ ਹੈ, ਜੇ ਕਰਾਂਗੇ ਤਾਂ ਦੇ ਦੇਣਗੇ, ਅਸੀਂ ਕਰਦੇ ਨਹੀਂ ਹੈਗੇ।
ਮੈਂ ਉਹੀ ਦੇਖਿਆ ਕਿ ਤੁਹਾਡੇ ਵਰਗਾ
ਟੀਮਾਂ ਨੇ, ਹਰੇਕ ਟੀਮਾਂ ਬਣੀਆਂ ਹੋਈਆਂ ਨੇ, ਹਰੇਕ ਦੀ ਆਪੋ ਆਪਣੀ ਟੀਮ ਹੈ। ਇੱਕ ਉੱਥੇ ਬੜੇ ਬੜੇ ਸ਼ੈਤਾਨ ਬੈਠੇ ਨੇ ਜਿਹੜੇ ਕਹਿੰਦੇ ਨੇ ਯਾਰ ਇਹਨੂੰ ਨਾ ਲੈ, ਜੇ ਇਹ ਆ ਗਿਆ ਤਾਂ ਆਪਣੀ ਰੋਟੀ ਰੋਟੀ ਖਰਾਬ ਕਰ ਦੂਗਾ, ਐਂ ਵੀ ਨੇ।
ਕੱਲ੍ਹ ਮੈਨੂੰ ਕਿਸੇ ਕਲਾਕਾਰ ਨੇ ਗੱਲ ਕਹੀ, ਕਹਿੰਦੇ ਮੈਨੂੰ ਹੁਣ ਇੱਥੇ ਇੰਡਸਟਰੀ 'ਚੋਂ ਕੰਮ ਨਹੀਂ ਮਿਲਦਾ। ਬਹੁਤ ਚੰਗੇ ਕਲਾਕਾਰ ਨੇ, ਕਹਿੰਦੇ ਜਦ ਵੀ ਮੈਨੂੰ ਕੋਈ ਕੰਮ ਮਿਲਦਾ, ਪਿੱਛੋਂ ਫੋਨ ਕਰਕੇ ਕਹਿੰਦੇ ਨੇ ਉਹਨੂੰ ਨਾ ਲਿਓ, ਅਸੀਂ ਆਹ ਤਿੰਨ ਚਾਰ ਜਣੇ ਲਿਓ।
ਹਾਂ, ਇਹ ਹੈਗੇ ਆ, ਹੈਗੇ ਹੈਗੇ ਆ,
ਇਹ ਗਰੁੱਪਿਜ਼ਮ ਜਿਹੜਾ ਹੈਗਾ, ਮੈਂ ਸੁਣਿਆ ਕਿ ਕੈਰੈਕਟਰਸ ਦੇ ਵਿੱਚ ਬਹੁਤ ਜ਼ਿਆਦਾ ਹੈਗਾ ਆ।
ਬਿਲਕੁਲ ਬਿਲਕੁਲ।